ਆਹ ਲੱਖ ਰੁਪਇਆ ਮਾਤਾ ਸਾਡੀ ਗੱਡੀ 'ਚ ਛੱਡ ਗਈ ਸੀ।
ਬਟਾਲੇ ਤੋਂ ਕਾਦੀਆਂ।
ਤੇ ਬਟਾਲੇ ਤੋਂ ਕਾਦੀਆਂ। 95 20 ਐਮ ਗੱਡੀ ਆ ਤੇ ਇਹ ਮਾਤਾ ਦਾ ਆਧਾਰ ਕਾਰਡ ਨੰਬਰ ਜੀ। ਇਸ ਟਾਈਮ ਲੱਖ ਰੁਪਇਆ ਮੇਰੇ ਹੱਥ 'ਚ ਜੇ, ਤੁਹਾਡੇ ਸਾਹਮਣੇ ਹੀ ਆ, ਤੇ ਇਹ ਅਸੀਂ ਮਾਤਾ ਨੂੰ ਦੇਣ ਲੱਗੇ ਆ। ਆਹ ਲੱਖ ਰੁਪਇਆ ਮਾਤਾ ਸਾਡੀ ਗੱਡੀ 'ਚ ਛੱਡ ਗਈ ਸੀ।
ਬਟਾਲੇ ਤੋਂ ਕਾਦੀਆਂ।
ਤੇ ਬਟਾਲੇ ਤੋਂ ਕਾਦੀਆਂ। ਇਸ ਟਾਈਮ ਲੱਖ ਰੁਪਇਆ ਮੇਰੇ ਹੱਥ 'ਚ ਜੇ, ਤੁਹਾਡੇ ਸਾਹਮਣੇ ਹੀ ਆ, ਤੇ ਇਹ ਅਸੀਂ ਮਾਤਾ ਨੂੰ ਦੇਣ ਲੱਗੇ ਆ।
95 20।
95 20 ਐਮ ਗੱਡੀ ਆ ਤੇ ਇਹ ਮਾਤਾ ਦਾ ਆਧਾਰ ਕਾਰਡ ਨੰਬਰ ਜੀ।
ਲੈ ਮੈਂ ਦੋ ਮੈਂ
ਤੁਹਾਡਾ ਕੀ ਨਾਂ ਆ?
ਕਾਰਡ ਨੰਬਰ।
ਜ਼ੂਮ ਕਰਦਾ।
ਮਾਤਾ, ਤੁਹਾਡਾ ਨਾਂ ਕੀ ਹੈ?
ਹੈਂ, ਛਿੰਦੀ।
ਨਹੀਂ, ਸਿੱਧਾ ਨਾਂ ਸੁਰਿੰਦਰ ਕੌਰ।
ਛਿੰਦੀ, ਹਾਂ, ਸ਼ਰਾਬ।
ਪਿੰਡ ਕਿਹੜਾ ਮਾਤਾ ਜੀ ਆਪਣਾ ਜੀ?
ਖੰਨਾ।
ਹੈਂ?
ਖੰਨਾ।
ਖੰਨਾ।
ਹਾਂ।
ਕਿਹੜੀ ਇੱਥੇ ਕਿੱਦਾਂ?
ਖੰਨਾ ਹੈ।
ਇੱਧਰ।
ਇਹ ਤੇ ਮੈਂ ਕੁੜੀ ਨੂੰ ਦੇਣਾ ਸੀ, ਕੁੜੀ ਦਾ ਵਿਆਹ ਹੈਗਾ।
ਕਿਹੜੀ ਜਗ੍ਹਾ?
ਆ ਇੱਥੇ ਕੋਲੇ ਹੀ ਆ ਆਪਣੇ।
ਕਿਹੜੇ ਮਹੱਲੇ?
ਆਹ ਆਪਣੀ ਕੀ
ਉਹ ਪੰਪ ਦੇ ਮਗਰ ਰਹਿੰਦੇ, ਖੋਖਰ ਵਾਲੇ ਪੰਪ ਦੇ ਮਗਰ। ਉਹ ਕੁੜੀ ਇੱਥੇ ਉਹ ਭੱਤੂ ਦੇ ਰੈਸਟੋਰੈਂਟ ਕੰਮ ਕਰਦੀ ਕੁੜੀ ਇਹਨਾਂ ਦੀ।
ਇੱਧਰਲਾ ਜਿਹੜਾ? ਅੱਛਾ, ਤੇ ਭੱਤੂ ਆਪਣਾ ਬੰਦਾ ਸਾਡਾ।
ਆਹੋ।
ਖਾਸ।
ਹਾਂ, ਹਲੋ।
ਨਹੀਂ ਭਰਾਵਾ।
ਖਲੋ ਯਾਰ, ਉਹ ਭੱਤੂ ਨੂੰ ਫੋਨ ਕਰ ਲਾਂ, ਖਲੋ ਯਾਰ।
ਕਰ ਲਾ।
ਪਾਲਾ ਬਲਫਾ।
ਬਣਾ ਦੇ। ਆਹ ਲੱਖ ਰੁਪਇਆ ਮਾਤਾ ਸਾਡੀ ਗੱਡੀ 'ਚ ਛੱਡ ਗਈ ਸੀ।
ਬਟਾਲੇ ਤੋਂ ਕਾਦੀਆਂ।
ਤੇ ਬਟਾਲੇ ਤੋਂ ਕਾਦੀਆਂ। ਇਸ ਟਾਈਮ ਲੱਖ ਰੁਪਇਆ ਮੇਰੇ ਹੱਥ 'ਚ ਜੇ, ਤੁਹਾਡੇ ਸਾਹਮਣੇ ਹੀ ਆ, ਤੇ ਇਹ ਅਸੀਂ ਮਾਤਾ ਨੂੰ ਦੇਣ ਲੱਗੇ ਆ।
95 20।
95 20 ਐਮ ਗੱਡੀ ਆ ਤੇ ਇਹ ਮਾਤਾ ਦਾ ਆਧਾਰ ਕਾਰਡ ਨੰਬਰ ਜੀ।
ਲੈ ਮੈਂ ਦੋ ਮੈਂ
ਤੁਹਾਡਾ ਕੀ ਨਾਂ ਆ?
ਕਾਰਡ ਨੰਬਰ।
ਜ਼ੂਮ ਕਰਦਾ।
ਮਾਤਾ, ਤੁਹਾਡਾ ਨਾਂ ਕੀ ਹੈ?
ਹੈਂ, ਛਿੰਦੀ।
ਨਹੀਂ, ਸਿੱਧਾ ਨਾਂ ਸੁਰਿੰਦਰ ਕੌਰ।
ਛਿੰਦੀ, ਹਾਂ, ਸ਼ਰਾਬ।
ਪਿੰਡ ਕਿਹੜਾ ਮਾਤਾ ਜੀ ਆਪਣਾ ਜੀ?
ਖੰਨਾ।
ਹੈਂ?
ਖੰਨਾ।
ਖੰਨਾ।
ਹਾਂ।
ਕਿਹੜੀ ਇੱਥੇ ਕਿੱਦਾਂ?
ਖੰਨਾ ਹੈ।
ਇੱਧਰ।
ਇਹ ਤੇ ਮੈਂ ਕੁੜੀ ਨੂੰ ਦੇਣਾ ਸੀ, ਕੁੜੀ ਦਾ ਵਿਆਹ ਹੈਗਾ।
ਕਿਹੜੀ ਜਗ੍ਹਾ?
ਆ ਇੱਥੇ ਕੋਲੇ ਹੀ ਆ ਆਪਣੇ।
ਕਿਹੜੇ ਮਹੱਲੇ?
ਆਹ ਆਪਣੀ ਕੀ
ਉਹ ਪੰਪ ਦੇ ਮਗਰ ਰਹਿੰਦੇ, ਖੋਖਰ ਵਾਲੇ ਪੰਪ ਦੇ ਮਗਰ। ਉਹ ਕੁੜੀ ਇੱਥੇ ਉਹ ਭੱਤੂ ਦੇ ਰੈਸਟੋਰੈਂਟ ਕੰਮ ਕਰਦੀ ਕੁੜੀ ਇਹਨਾਂ ਦੀ।
ਇੱਧਰਲਾ ਜਿਹੜਾ? ਅੱਛਾ, ਤੇ ਭੱਤੂ ਆਪਣਾ ਬੰਦਾ ਸਾਡਾ।
ਆਹੋ।
ਖਾਸ।
ਹਾਂ, ਹਲੋ।
ਨਹੀਂ ਭਰਾਵਾ।
ਖਲੋ ਯਾਰ, ਉਹ ਭੱਤੂ ਨੂੰ ਫੋਨ ਕਰ ਲਾਂ, ਖਲੋ ਯਾਰ।
ਕਰ ਲਾ।
ਪਾਲਾ ਬਲਫਾ।
ਬਣਾ ਦੇ। ਆਹ ਲੱਖ ਰੁਪਇਆ ਮਾਤਾ ਸਾਡੀ ਗੱਡੀ 'ਚ ਛੱਡ ਗਈ ਸੀ।
ਬਟਾਲੇ ਤੋਂ ਕਾਦੀਆਂ।
ਤੇ ਬਟਾਲੇ ਤੋਂ ਕਾਦੀਆਂ। ਇਸ ਟਾਈਮ ਲੱਖ ਰੁਪਇਆ ਮੇਰੇ ਹੱਥ 'ਚ ਜੇ, ਤੁਹਾਡੇ ਸਾਹਮਣੇ ਹੀ ਆ, ਤੇ ਇਹ ਅਸੀਂ ਮਾਤਾ ਨੂੰ ਦੇਣ ਲੱਗੇ ਆ।
95 20।
95 20 ਐਮ ਗੱਡੀ ਆ ਤੇ ਇਹ ਮਾਤਾ ਦਾ ਆਧਾਰ ਕਾਰਡ ਨੰਬਰ ਜੀ।
ਲੈ ਮੈਂ ਦੋ ਮੈਂ
ਤੁਹਾਡਾ ਕੀ ਨਾਂ ਆ?
ਕਾਰਡ ਨੰਬਰ।
ਜ਼ੂਮ ਕਰਦਾ।
ਮਾਤਾ, ਤੁਹਾਡਾ ਨਾਂ ਕੀ ਹੈ?
ਹੈਂ, ਛਿੰਦੀ।
ਨਹੀਂ, ਸਿੱਧਾ ਨਾਂ ਸੁਰਿੰਦਰ ਕੌਰ।
ਛਿੰਦੀ, ਹਾਂ, ਸ਼ਰਾਬ।
ਪਿੰਡ ਕਿਹੜਾ ਮਾਤਾ ਜੀ ਆਪਣਾ ਜੀ?
ਖੰਨਾ।
ਹੈਂ?
ਖੰਨਾ।
ਖੰਨਾ।
ਹਾਂ।
ਕਿਹੜੀ ਇੱਥੇ ਕਿੱਦਾਂ?
ਖੰਨਾ ਹੈ।
ਇੱਧਰ।
ਇਹ ਤੇ ਮੈਂ ਕੁੜੀ ਨੂੰ ਦੇਣਾ ਸੀ, ਕੁੜੀ ਦਾ ਵਿਆਹ ਹੈਗਾ।
ਕਿਹੜੀ ਜਗ੍ਹਾ?
ਆ ਇੱਥੇ ਕੋਲੇ ਹੀ ਆ ਆਪਣੇ।
ਕਿਹੜੇ ਮਹੱਲੇ?
ਆਹ ਆਪਣੀ ਕੀ
ਉਹ ਪੰਪ ਦੇ ਮਗਰ ਰਹਿੰਦੇ, ਖੋਖਰ ਵਾਲੇ ਪੰਪ ਦੇ ਮਗਰ। ਉਹ ਕੁੜੀ ਇੱਥੇ ਉਹ ਭੱਤੂ ਦੇ ਰੈਸਟੋਰੈਂਟ ਕੰਮ ਕਰਦੀ ਕੁੜੀ ਇਹਨਾਂ ਦੀ।
ਇੱਧਰਲਾ ਜਿਹੜਾ? ਅੱਛਾ, ਤੇ ਭੱਤੂ ਆਪਣਾ ਬੰਦਾ ਸਾਡਾ।
ਆਹੋ।
ਖਾਸ।
ਹਾਂ, ਹਲੋ।
ਨਹੀਂ ਭਰਾਵਾ।
ਖਲੋ ਯਾਰ, ਉਹ ਭੱਤੂ ਨੂੰ ਫੋਨ ਕਰ ਲਾਂ, ਖਲੋ ਯਾਰ।
ਕਰ ਲਾ।
ਪਾਲਾ ਬਲਫਾ।
ਬਣਾ ਦੇ। ਆਹ ਲੱਖ ਰੁਪਇਆ ਮਾਤਾ ਸਾਡੀ ਗੱਡੀ 'ਚ ਛੱਡ ਗਈ ਸੀ।
ਬਟਾਲੇ ਤੋਂ ਕਾਦੀਆਂ।
ਤੇ ਬਟਾਲੇ ਤੋਂ ਕਾਦੀਆਂ। ਇਸ ਟਾਈਮ ਲੱਖ ਰੁਪਇਆ ਮੇਰੇ ਹੱਥ 'ਚ ਜੇ, ਤੁਹਾਡੇ ਸਾਹਮਣੇ ਹੀ ਆ, ਤੇ ਇਹ ਅਸੀਂ ਮਾਤਾ ਨੂੰ ਦੇਣ ਲੱਗੇ ਆ।
95 20।
95 20 ਐਮ ਗੱਡੀ ਆ ਤੇ ਇਹ ਮਾਤਾ ਦਾ ਆਧਾਰ ਕਾਰਡ ਨੰਬਰ ਜੀ।
ਲੈ ਮੈਂ ਦੋ ਮੈਂ ਜ਼ੂਮ ਕਰਦਾ।
ਤੁਹਾਡਾ ਕੀ ਨਾਂ ਆ? ਮਾਤਾ, ਤੁਹਾਡਾ ਨਾਂ ਕੀ ਹੈ?
ਹੈਂ, ਛਿੰਦੀ।
ਨਹੀਂ, ਸਿੱਧਾ ਨਾਂ ਸੁਰਿੰਦਰ ਕੌਰ।
ਛਿੰਦੀ, ਹਾਂ, ਸ਼ਰਾਬ।
ਪਿੰਡ ਕਿਹੜਾ ਮਾਤਾ ਜੀ ਆਪਣਾ ਜੀ?
ਖੰਨਾ।
ਹੈ?
ਖੰਨਾ।
ਖੰਨਾ। ਕਿਹੜੀ ਗੱਲ?
ਇੱਥੇ ਕਿੱਦਾਂ?
ਖੰਨਾ ਹੈ।
ਇੱਧਰ?
ਇਹ ਤੇ ਮੈਂ ਕੁੜੀ ਨੂੰ ਦੇਣਾ ਸੀ, ਕੁੜੀ ਦਾ ਵਿਆਹ ਹੈਗਾ।
ਕਿਹੜੀ ਜਗ੍ਹਾ?
ਆ ਇੱਥੇ ਆ, ਕੋਲੇ ਹੀ ਆ ਆਪਣੇ।
ਕਿਹੜੇ ਮਹੱਲੇ?
ਆਹ ਆਪਣੀ ਕੀ
ਉਹ ਪੰਪ ਦੇ ਮਗਰ ਰਹਿੰਦੇ, ਖੋਖਰ ਵਾਲੇ ਪੰਪ ਦੇ ਮਗਰ। ਉਹ ਕੁੜੀ ਇੱਥੇ ਉਹ ਭੱਤੂ ਦੇ ਰੈਸਟੋਰੈਂਟ ਕੰਮ ਕਰਦੀ ਕੁੜੀ ਇਹਨਾਂ ਦੀ।
ਇੱਧਰਲਾ ਜਿਹੜਾ? ਤੇ ਭੱਤੂ ਆਪਣਾ ਬੰਦਾ ਸਾਡਾ।
ਆਹੋ।
ਖਾਸ।
ਹਾਂ, ਆ ਲਓ।
ਨਹੀਂ ਭਰਾਵਾ।
ਖਲੋ ਯਾਰ, ਉਹ ਭੱਤੂ ਨੂੰ ਫੋਨ ਕਰ ਲਾਂ, ਖਲੋ ਜਾ।
ਕਰ ਲਾ।
ਪਾਲਾ ਬਲਫਾ।
ਬਣਾ ਦੀ।